ਅਸੀਂ ਸੋਏ ਹੈ ਨਾ ਕੋਈ 10 ਵਜੇ ਫਿਰ ਪਤਾ ਹੀ ਨਹੀਂ ਚੱਲੇ ਆਪਸ ਲਾਏ ਬਾਹਰ ਖਿੜਕੀ ਪੁੱਟ ਕੇ ਇੱਕ ਗ੍ਰਿਲ ਪੁੱਟੀ ਬਾਹਰ ਹਾਂਜੀ ਤੇ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਲਗਭਗ ਸਾਡਾ ਹੋ ਗਿਆ ਨਾ ਕੋਈ 30 ਲੱਖ ਰੁਪਏ ਦਾ ਸੋਨੇ ਕਹਿਣੀ ਹਾਂਜੀ 90 ਵੀ ਸੀ ਹਾਂਜੀ 1 ਲੱਖ ਕਰਿਆ ਥਾ ਪਰ ਕਿੰਨੇ ਕੁ ਲਗਭਗ ਗਹਿਣੀ ਸੀ ਕਿੰਨੇ ਤੋਲੇ ਕੋਈ 25 ਕਿ ਤੋਲਾ ਸੋਨਾ ਹਣਾ ਇਹ ਦੱਸਦੇ ਕਿ ਭੀਤੀ ਬੇਟੀ ਦੀ ਅਸੀਂ ਮੈਰਿਜ ਕੀਤੀ ਉਹਦੇ ਵੀ ਇੱਥੇ ਹੀ ਸਾਰੇ ਇਧਰੇ ਦੇ ਵੀ ਉਧਰੇ ਦੇ ਵੀ ਜੇ ਬੇਟੀ ਜੁਐਲਰੀ ਵੀ ਦਿੱਤੀ ਹੈ ਹਾਂ ਜੀ ਬੇਟੀ ਦੀ ਵੀ ਮੇਰੀ ਜੁਐਲਰੀ ਸਾਰੇ ਲੈ ਗਏ ਹਾਂ ਜੀ ਸਾਰੇ ਲੈ ਗਏ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਪਰਤ ਉਸ ਇਹੀ ਕਰਦੇ ਆ ਅਸੀਂ ਮੰਗ ਹੁਣ ਉਹਨਾਂ ਨੂੰ ਜਲਦੀ ਤੋਂ ਜਲਦੀ ਲੱਭਣਾ ਹੋ ਉਹਨਾਂ ਨੂੰ ਚੋਰੀਆਂ ਵੱਧਦੀਆਂ ਪਈਆਂ ਨੇ ਸਾਰਿਆਂ ਘਰਾਂ ਲੱਗੇ ਵੀ ਕਿ ਹੋਈ ਹੈ ਚੋਰੀ ਦੋ ਘਰਾਂ ਤੋਂ ਕਰਕੇ ਗਏ ਨੇ ਚੋਰੀ ਤੇ ਉਹ ਇਹੀ ਕਰਦੇ ਪਏ ਆ ਅਸੀਂ ਮੰਗ ਕੀ ਅੱਗੇ ਹੁਣ ਕਰਨ ਅੱਗੇ ਕਾਰਵਾਈ ਪੁਲਿਸ ਤੋਂ ਕਰਨ ਸਰ ਮੇਰਾ ਨਾਮ ਸੁਖਵੀਰ ਸਿੰਘ ਹੈ ਜੀ ਸੁਖਵੀਰ ਸਿੰਘ ਜੀ ਅਤਕੀੜਾ ਚੋਰੀ ਦੀ ਵਾਰਦਾਤ ਹੋਈ ਹੈ ਪੂਰੀ ਰਸ ਸਰ ਆਪਣਾ ਰਾਤ ਤਕਰੀਬਨ ਆਪਾਂ ਕੋਈ ਤਕਰੀਬਨ 10:30 11 ਵਜੇ ਆਪਾਂ ਸੁੱਤੇ ਹਾਂ ਜੀ ਹੂੰ ਤੇ ਸਾਰੇ ਅਸੀਂ ਦਰਵਾਜ਼ੇ ਤੇ ਉੱਜਰ ਵਗੈਰਾ ਸਾਰੇ ਚੈੱਕ ਕਰਕੇ ਬਾਹਰ ਗੇਟ ਨੂੰ ਲੋਕ ਲਗਾ ਕੇ ਪਿੱਛਾ ਵਾਲਾ ਗੇਟ ਵਧੀਆ ਤਰੀਕਾ ਚੈੱਕ ਕਰਕੇ ਤੇ ਸੁੱਤੇ ਹਾਂ ਜੀ ਇਹਨਾਂ ਕੋਨੇ ਘਰ ਵਿੱਚ ਘਰ ਵਿੱਚ ਜੀ ਮੇਰੀ ਵਾਈਫ ਹੈ ਤੇ ਦੋ ਬੇਟੇ ਹੈ ਤੇ ਮੈਂ ਆ ਜੀ ਮਾਤਾ ਜੀ ਹੈਗੇ ਉਹ ਗੈਸਿਸ ਤੋਂ ਕੋਈ ਤੇ ਰਾਤ ਸੁੱਤੇ ਹਾਂ ਜੀ ਸਵੇਰੇ ਕੋਈ ਤਕਰੀਬਨ ਉੱਠੇ ਆ तकरीबन 5:00 ਵਜੇ ਉੱਠੇ ਆ ਤੇ ਉਹ ਦੇਖਿਆ ਦਰਵਾਜ਼ਾ ਖੁੱਲਾ ਪਿਆ ਸੀਗਾ ਇੱਕ ਸਾਈਡ ਦਾ ਜਦੋਂ ਚੰਗੀ ਤਰ੍ਹਾਂ ਤਫ਼ਤੀਸ਼ ਨਾਲ ਦੇਖਿਆ ਤੇ ਉਹ ਜਾਲੀ ਸਾਡੀ ਵੱਢ ਕੇ ਤੇ ਚੋਰ ਪੂਜਾ ਰੂਮ ਤੋਂ ਹੋ ਕੇ ਬੈੱਡਰੂਮ ਤੇ ਸਟੋਰ ਚ ਗਏ ਆ ਜੀ ਤੇ ਸਾਡਾ ਮਤਲਬ 골ਡ ਸੀਗਾ ਪਿਆ ਜੀ ਕਿੰਨਾ 골ਡ ਕੋਈ 14 ਤੋਂ 15 16 ਟੁੜੇ ਲਗਭਗ ਜੀ ਹੋਏਗਾ ਜੀ ਕੋਈ ਕੋ 200 ਗ੍ਰਾਮ ਚਾਂਦੀ ਹੋਊਗੀ ਜੀ ਕੋਈ ਕੈਸ਼ ਹੈਗਾ ਕੋਈ 35 ਜਾਂ 40 35 ਹਜ਼ਾਰ ਜਾਂ 40 ਹਜ਼ਾਰ ਦੇ ਕਰੀਬ ਜੀ ਉਹ ਸਾਰਾ ਲੈ ਗਏ ਆ ਜੀ ਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਜੀ ਉਹ ਆ ਗਈ ਆਪਣੀ ਉਹਨਾਂ ਨੇ ਇੱਕੋ ਰਾਤ ਵਿੱਚ ਦੋ ਘਰਾਂ 'ਚ ਚੋਰੀ ਹੋਈ ਹਾਂ ਹਾਂ ਜੀ ਸਰ ਹਾਂ ਜੀ ਇੱਕ ਸਾਡੇ ਮਤਲਬ ਇੱਕ ਸਾਡੇ ਚੋਰੀ ਹੋਈ ਹੈ ਜੀ ਇੱਕ ਸਾਡੇ ਇੱਥੋਂ 200 ਮੀਟਰ ਦੂਰ ਹੈਗਾ ਘਰ ਜੀ ਉਹਨਾਂ ਦੇ ਘਰੋਂ ਵੀ ਕਹਿੰਦੇ ਹਾਂ ਜੀ ਹਾਂ ਜੀ ਉਹਨਾਂ ਦੇ ਘਰੋਂ ਵੀ ਕੋਈ ਤਕਰੀਬਨ 25-30 ਲੱਖ ਦਾ ਸੋਨਾ ਲੈ ਗਏ ਆ ਜੀ ਉਹਨਾਂ ਦੀ ਬੇਟੀ ਦਾ ਮੈਰਿਜ ਹੋਈ ਸੀਗੀ ਜੀ ਹੁਣ ਕੋਈ ਥੋੜਾ ਚੇਰੀ ਹੋਇਆ ਸੀ ਕੋਈ 2 ਮਹੀਨੇ ਉਹਨਾਂ ਦਾ ਵੀ 골ਡ ਸੀਗਾ ਇੱਥੇ ਪਿਆਦੇ ਉਹਨਾਂ ਦਾ ਆਪਣਾ ਪੁਰਾਣਾ 골ਡ ਵੀ ਸੀਗਾ ਤੇ ਉਹ ਵੀ 골ਡ ਲੈ ਗਏ ਆ ਜੀ ਇਥੋਂ ਕੀ ਮੰਗ ਕਰਦੇ ਹੋ ਤੁਸੀਂ ਸਰ ਮੰਗ ਮੈਂ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ ਕਿ ਚੋਰੀਆਂ ਜਿਹੜੀਆਂ ਬਹੁਤ ਵਧ ਗਈਆਂ ਨੇ ਸਾਡੇ ਇੱਥੇ ਚੋਰੀ ਹੋਈ ਆ ਤਲਵਾੜੇ ਚੋਰੀ ਹੋਈ ਆ ਬੱਲੇ ਹੋਈ ਆ ਮਤਲਬ ਜਿਹੜੇ ਚੋਰ ਹੈਗੇ ਗਰੋ ਇਹ ਮਤਲਬ ਇਦਾਂ ਖੁੱਲੇ ਆਮ ਸ਼ਰੀਆਮ ਕੋ ਮਰਿਆ ਆ ਤੇ ਇਹਨਾਂ ਤੇ ਨੱਥ ਪਾਈ ਜਾਏ ਤੇ ਤਾਂ ਜੋ ਲੋਕਾਂ ਦਾ ਜੋ ਨੁਕਸਾਨ ਹੋਣਾ ਬਚ ਸਕੇ ਮਤਲਬ ਬਚ ਜੇ ਤੇ ਲੋਕੀ ਮਿਹਨਤ ਨਾਲ ਆਪਣੀ ਨਾਲ ਕਮਾਉਂਦੇ ਹੈਗੇ ਆ ਤੇ ਚੋਰ ਮਿੰਟਾਂ ਚ ਲੈ ਕੇ ਚਲੇ ਜਾਂਦੇ ਆ ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਵੀ ਇਹਨਾਂ ਨੂੰ ਨੱਥ ਪਾਈ ਜਾਏ ਇਹਨਾਂ ਨੂੰ ਫੜਿਆ ਜਾਏ ਤੇ ਜਿਹੜਾ ਸਾਡਾ ਨੁਕਸਾਨ ਹੋਇਆ ਚੋਰਾਂ ਨੂੰ ਫੜ ਕੇ ਸਾਡਾ ਜਿਹੜਾ ਹੈਗਾ ਸਮਾਨ ਨੂੰ ਸਾਨੂੰ ਵਾਪਸ ਕੀਤਾ ਜਾਵੇ ਜੀ